ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ। ਨੇੜੇ ਇਹਦੇ ਨਿਹਾਲ ਸਿੰਘ ਵਾਲਾ ਵੀ ਹੈ ਤੇ ਇਹਦੇ ਨੇੜੇ ਭਦੌੜ ਵੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲੋਂ ਰੂਟੀਨ 'ਚ ਵੀਡੀਓ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਅਗਸਤ ਮਹੀਨੇ ਦੀ ਇਹ ਚੌਥੀ ਵੀਡੀਓ ਹੈ, ਤਰੀਕ ਹਜੇ ਬਾਰਾਂ ਹੀ ਹੋਈ ਹੈ। ਇਹ ਇਸ ਕਰਕੇ ਦੱਸ ਦਈਦਾ ਵੀ ਪਸ਼ੂ ਇੱਥੇ ਜਿਹੜੇ ਆਉਂਦੇ ਆ ਉਹ ਵਿਕਦੇ ਵੀ ਆ ਨਾਲ, ਕਿਉਂਕਿ ਵਪਾਰ ਦਾ ਕੰਮ ਆ, ਗਾਹਕ ਵੀ ਬਹੁਤ ਸੋਹਣਾ ਆਉਂਦਾ। ਨਾਲ ਕੁਛ ਕੁ ਗੱਲਾਂ ਇਦਾਂ ਦੀਆਂ ਹੋ ਜਾਂਦੀਆਂ ਵੀ ਜਿਵੇਂ ਰੇਟ ਵੀਡੀਓ 'ਚ ਦੱਸੇ ਜਾਂਦੇ ਆ, ਪਰ ਇਹਨਾਂ ਪਸ਼ੂਆਂ ਦੇ ਸੌਦੇ ਹੁੰਦੇ ਆ ਤਾਂ ਹੀ ਨਵੇਂ ਪਸ਼ੂ ਇੱਥੇ ਜਿਹੜੇ ਉਹ ਐਡ ਹੁੰਦੇ ਆ। ਸੋ ਰੇਟ ਨਾ ਦੇਖਿਆ ਕਰੋ, ਮੇਨ ਗੱਲ ਇਹ ਆ ਵੀ ਜਿਹੜਾ ਜੱਚਦਾ ਪਸ਼ੂ ਆ ਉਹਦੇ ਸਾਹਮਣੇ ਖੜੋ ਆ ਕੇ, ਪਹਿਲਾਂ ਦੇਖੋ ਉਹਦੀ ਬਰੀਡ ਕੁਆਲਿਟੀ ਨੂੰ, ਥਣ ਹਵਾਨੇ ਨੂੰ, ਜੇ ਤੁਹਾਨੂੰ ਫਿੱਟ ਆਉਂਦਾ ਫਿਰ ਸੌਦਾ ਕਰੋ, ਫਿਰ ਤੁਹਾਨੂੰ ਰੇਟ ਵੀ ਸਹੀ ਲੱਗੂਗਾ ਤੇ ਪਸ਼ੂ ਵੀ ਤੁਹਾਡੀ ਪਸੰਦ ਦਾ ਮਿਲ ਜੂਗਾ। ਪੰਦਰਾਂ ਨਾ ਗਿਆ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਲਗਭਗ ਇਹਨਾਂ ਦੇ ਵਿੱਚੋਂ ਤਿੰਨ ਕੁ ਗਾਵਾਂ ਸੂਈਆਂ ਸਵਾਈਆਂ ਤੇ ਨਾਲ ਤੁਹਾਨੂੰ ਮੈਂ ਜਰਸੀ ਵੀ ਦਿਖਾ ਦੂੰਗਾ, ਜਿਨ੍ਹਾਂ 'ਚ ਇੱਕ ਵੱਛੀ ਬਹੁਤ ਸੋਹਣੀ ਸਾਹਮਣੇ ਗੱਭਣ ਦੇਖ ਸਕਦੇ ਹੋ, ਗਾਂ ਦੂਜੀ ਵੀ ਦੋਸਤੋ ਜਰਸੀ ਪੈਂਦੀ ਹੈ ਤੇ ਇਹ ਵੀ ਗੱਭਣ ਹੈ। ਸੋ ਆਓ ਵੀਡੀਓ ਨੂੰ ਆਪਾਂ ਸ਼ੁਰੂ ਕਰੀਏ ਤੇ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ ਜੱਚ ਗਿਆ, ਮੈਂ ਦੁਬਾਰਾ ਬੇਨਤੀ ਕਰੂੰਗਾ ਵੀ ਆ ਕੇ ਦੇਖਣਾ ਤੁਹਾਡਾ ਕੰਮ ਹੈ, ਤੁਸੀਂ ਪਾਸ ਕਰੋਗੇ ਜਿਹੜਾ ਪਸ਼ੂ ਤੁਹਾਨੂੰ ਜੱਚਦਾ। ਮਿਲਦੇ ਆਪਾਂ ਖੁਸ਼ਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੌਥੀ ਹੋ ਗਈ ਵੀਡੀਓ ਮੇਰੇ ਖਿਆਲ ਚ ਅਗਸਤ ਦੀ ਹੈ।
ਹਾਂਜੀ ਬਾਈ, ਦੋ ਵਾਰੀ ਆਪਾਂ ਪੰਦਰਾਂ ਪੰਦਰਾਂ ਐਨੀਮਲਾਂ ਦੀ ਬਣਾਈ ਆ।
ਹੂੰ
ਪਿਛਲੀ ਦਸ ਐਨੀਮਲਾਂ ਦੀ ਸੀ, ਪੰਦਰਾਂ ਐਨੀਮਲਾਂ ਦੀ ਅੱਜ ਆ ਜੀ।
ਠੀਕ ਹੈ ਖੁਸ਼ਦੀਪ, ਅੱਜ ਪਹਿਲੇ ਨੰਬਰ ਤੇ ਜਰਸੀ ਖੜੀ ਹੈ।
ਇਹ ਮਿਲਕ ਟੀਥ ਆ ਜੀ ਵੱਛੀ।
ਠੀਕ ਹੈ।
ਹਾਂਜੀ।
ਕਿੰਨਾ ਚਿਰ ਲਊਗੀ ਸੂਣ ਚ ਇਹ?
ਇਹਦੇ ਦਿਨ ਪਏ ਆ ਜੀ ਹਜੇ ਅੱਠ ਦਿਨ ਪੈਂਡਿੰਗ ਹੈ ਜੀ ਵੈੜ ਦੇ।
ਠੀਕ ਹੈ।
ਹਾਂਜੀ। ਵੀਹ ਤਰੀਕ ਵੀਹ ਤਰੀਕ ਨੂੰ ਇਹਦੇ ਵੈੜ ਦੇ ਦਿਨ ਪੂਰੇ ਆ ਜੀ।
ਕੀ ਭਾਅ ਚ ਦਿਆਂਗੇ ਸੌਦਾ, ਕੀ ਭਾਅ ਚ ਹੋ ਜਾਊਗਾ? ਹੂੰ
ਤੇ ਤੋਰ ਕੇ ਆਪਾਂ ਦਿਖਾਉਂਦੇ ਆ ਸੌਦਾ ਜਗਜੀਤ ਵੀਰੇ, ਜੈਨੂਅਨ ਜੀ ਰੇਟ ਹੋਣਗੇ ਜੀ, ਚ ਬਸ ਹਜ਼ਾਰ ਦੋ ਹਜ਼ਾਰ ਵਾਲਾ ਹੀ ਡਿਫਰੈਂਸ ਹੋਊ, ਕੋਈ ਬਾਹਲਾ ਨਹੀਂ।
ਠੀਕ ਹੈ।
ਦੇਣ ਲੈਣ ਜੀ ਵਾਲੀ ਸਾਰੀਆਂ ਵੈੜਾਂ ਦੇ ਮੰਨ ਕੇ ਚੱਲੋ ਮੁੱਲ ਹੋਣਗੇ ਜੀ।
ਹੂੰ
ਇਹ ਵੱਛੀ ਜਿਸ ਤੇ ਨੋ ਇੱਕ ਲੱਖ ਬਾਰਾਂ ਹਜ਼ਾਰ ਰੁਪਏ ਦੀ ਬਾਈ ਦਵਾਂਗੇ ਆਪਾਂ।
ਇੱਕ ਲੱਖ ਬਾਰਾਂ ਹਜ਼ਾਰ ਦੀ।
ਹਾਂਜੀ।
ਠੀਕ ਹੈ, ਓਕੇ।
ਪੂਰਾ ਪ੍ਰੋਪਰ ਰਿਕਾਰਡ ਆ ਵੱਛੀ ਦਾ ਤੇ ਹੈ ਵੀ ਹਜੇ ਮਿਲਕ ਟੀਥ ਹੀ ਹੈ ਜੀ, ਦੁੱਧ ਦੰਦ ਦਾ ਵੱਛੀ
ਠੀਕ ਹੈ। ਠੀਕ ਹੈ। ਸੋ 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 ਹਜੇ ਖੀਰੀ ਵੱਛੀ ਹੈ, ਜੀ ਕਨਫਰਮ ਛੱਡ ਦੇ ਬਈ।
ਜਮਾ ਐ ਦੁੱਧ ਦੰਦ ਦਾ, ਹਜੇ ਦੰਦ ਭੰਦੀ ਵੀ ਨਹੀਂ ਛੇਤੀ।
ਸੋ ਦੋਸਤੋ ਇਹ ਕਨਫਰਮ ਖੀਰੀ ਹੈ, ਹਜੇ ਦੰਦਾਂ 'ਚ ਵਿਰਲ ਵੀ ਹੈ ਨਹੀਂ, ਵਾਕਈ ਹਜੇ ਦੰਦ ਤੋੜਦੀ ਨਹੀਂ, ਪਰ ਅੱਜ ਦੇ ਦਿਨ 'ਚ ਖੀਰੀ ਤੁਸੀਂ ਖਰੀਦੋਗੇ। ਢਾਂਚਾ ਵਾਕਈ ਸੋਹਣਾ ਦੋਸਤੋ, ਇੱਕ ਲੱਖ ਤੇ ਬਾਰਾਂ ਹਜ਼ਾਰ ਦੀ ਇਹ ਜਰਸੀ ਤੁਹਾਨੂੰ ਮਿਲ ਜੂਗੀ। ਜਿਹੜਾ ਵੀਰ ਪਸੰਦ ਕਰਦਾ ਜਰਸੀ ਨੂੰ ਤਾਂ ਉਹਦੇ ਕੋਲ ਇੱਕ ਮੌਕਾ ਹੈ ਵੀ ਉਹਨੂੰ ਸੋਹਣੀ ਵਹਿੜ ਅੱਜ ਦੀ ਇਸ ਵੀਡੀਓ 'ਚ ਦਿਖਾ ਰਹੇ
ਕਿਉਂਕਿ ਵੀਰੇ ਨਾਲੇ ਤਾਂ ਲੈਕਟੇਸ਼ਨ ਪਹਿਲਾ ਵਜਨ ਵਾਲੀ ਵੱਛੀ ਆ ਤੇ ਸਾਰੇ ਰਿਕਾਰਡ ਵਾਲੀ ਆ, ਅੱਗੇ ਬੱਚਾ ਬੁੱਚਾ ਵੱਛੀ ਚੰਗੀ ਦੇਗੀ ਤੇ ਦੋ ਤਿੰਨ ਸੂਏ ਘਰੇ ਪੀ ਸਕਦੇ ਆ ਆਪਾਂ।
ਹਾਂ। ਹੂੰ ਹੂੰ ਸਹੀ ਹੈ,
ਦੁੱਧ ਅਗਲੇ ਦੀ ਬਾਈ ਸੇਵਾ ਦਾ।
ਦੁੱਧ ਸੇਵਾ ਦਾ ਬਿਲਕੁਲ। ਸੋ ਸੋਹਣੀ ਜਰਸੀ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ ਪਹਿਲੇ ਨੰਬਰ ਤੇ, ਦੂਜੇ ਨੰਬਰ ਤੇ ਵੀ ਜਰਸੀ ਦਿਖਾਉਣੀ ਹੈ ਤੁਹਾਨੂੰ, ਫਿਰ ਆਪਾਂ ਉਸ ਤੋਂ ਬਾਅਦ ਸ਼ੁਰੂ ਕਰ ਲਾਂਗੇ ਐਚ ਐਫ ਗਾਵਾਂ ਜਿਹੜੀਆਂ ਵਿਕਰੀ ਵਾਲੀਆਂ ਆਈਆਂ ਹੋਈਆਂ।
ਖੁਸ਼ਦੀਪ, ਦੋ ਨੰਬਰ ਤੇ ਜਿਹੜੀ ਜਰਸੀ ਹੈ ਬਾਈ, ਸੂਆ ਇਹਦਾ?
ਇਹਦਾ ਦੂਜਾ ਸੂਆ ਬਾਈ।
ਹੂੰ।
ਇਹ ਪਲੂਣ ਖੀਰੀ ਸੂਈ ਸੂਈ ਸੀਗੀ ਪਹਿਲੇ ਸੂਏ ਦੀ, ਆਪਣੇ ਕੋਲ ਇਹਦੀ ਵੀਡੀਓ ਆ ਫੋਨ 'ਚ, ਜ਼ੀਰੋ ਮਿਲਕਿੰਗ ਤੇ ਚੱਲ ਰਹੀ ਸੀ।
ਠੀਕ ਹੈ। ਹੂੰ।
ਪਲੂਣ ਨੇ ਬਾਈ ਇਹਨੇ ਸਤਾਈ ਕਿਲੋ ਟੱਚ ਕੀਤਾ, ਚੌਵੀ ਕਿਲੋ ਐਵਰੇਜ ਦੋਸੀ ਦਾ।
ਠੀਕ ਹੈ।
ਹਾਂਜੀ।
ਸੋ ਦੋਸਤੋ, ਡਾਟਾ ਜਿਹੜਾ ਹੈਗਾ ਬਾਈ ਕਹਿੰਦਾ ਵੀ ਵੀਡੀਓ ਹੈਗੀ ਆ, ਉਹ ਤੁਸੀਂ ਦੇਖ ਸਕਦੇ ਹੋ।
ਉਹ ਵੀਡੀਓ ਹੈਗੀ ਆ, ਮੰਨ ਕੇ ਚੱਲੋ ਬਹੁਤ ਜ਼ਿਆਦਾ ਚੰਗਾ ਆਰਡਰ ਆ ਬੈਠ ਦਾ ਇਹ ਚੁਣ, ਨਹੀਂ ਤਾਂ ਆਪਾਂ ਵਿੱਚ ਵੀ ਦਿਖਾਉਂਦੇ, ਵਿੱਚ ਕਲੀਅਰ ਦਿਸਣੀ ਨਹੀਂ।
ਠੀਕ ਹੈ। ਇਹ ਕਿੰਨਾ ਟਾਈਮ ਲੈ ਜੂਗੀ?
ਇਹਦੇ ਬਾਈ ਅੱਜ ਪੂਰੇ ਬਾਰਾਂ ਦਿਨ ਪਏ ਆ ਬੈਠ ਦੇ ਹਜੇ।
ਠੀਕ ਹੈ। ਇਹਦਾ ਭਾਅ ਕੀ ਰਹਿਣਾ ਖੁਸ਼ਦੀਪ?
ਇਹ ਬੈਠ ਦਾ ਬਾਈ ਦੇਣ ਲੈਣ ਮੁੱਲ ਹੈਗਾ ਇੱਕ ਲੱਖ ਪੰਜ ਹਜ਼ਾਰ ਰੁਪਈਆ ਜਗਜੀਤ ਬਾਈ।
ਠੀਕ ਹੈ।
ਹਾਂ,
ਕਮਾਲ ਆ। ਸੋ ਦੋਸਤੋ, ਦੁੱਧ ਤੁਹਾਡੀ ਸੇਵਾ ਦਾ ਤੇ ਰੇਟ ਇੱਕ ਲੱਖ ਪੰਜ ਹਜ਼ਾਰ।
ਹਾਈਟ ਦੋਨਾਂ ਦੀ ਸੇਮ ਆ, ਇੱਕੋ ਜੀ ਜੀ ਜਿੰਨੀ ਕਿ ਜਰਸੀਆਂ ਦੀ ਹੁੰਦੀ ਆ, ਵਧੀਆ ਹਾਈਟ ਦੀ ਆ।
ਸਹੀ ਹੈ।
ਬਾਕੀ ਥਣ ਥੁਣ ਤੇ ਲੇਵੇ ਦੀ ਸਾਫ਼ ਬਹੁਤ ਜ਼ਿਆਦੇ ਆ ਵੱਛੀ ਜੀ।
ਸਹੀ ਹੈ। ਲੈ ਚੱਲ ਬਾਈ। ਸੋ ਇੱਕ ਲੱਖ ਤੇ ਪੰਜ ਹਜ਼ਾਰ ਚ ਇਹ ਜਰਸੀ ਮਿਲੂਗੀ। ਸਾਹਮਣੇ ਖੜੇ ਹੋ ਆ ਕੇ ਦੇਖਿਓ ਜੇ ਜਿਹੜਾ ਪਸ਼ੂ ਤੁਸੀਂ ਖਰੀਦਣਾ। ਅੱਗੇ ਐਚ ਐਫ ਜਿਹੜੀਆਂ ਗਾਵਾਂ ਤੋਂ ਸ਼ੁਰੂਆਤ ਕਰਦੇ ਆਂ, ਦੇਖਦੇ ਆਂ ਕੁਛ ਨਾਗ ਮੇਰੇ ਖਿਆਲ ਚ ਖੁਸ਼ਦੀਪ ਜਿਹੜੇ ਤਿਆਰ ਤਿਆਰ ਉਹ ਤੋਰ ਲਈਏ ਜਾਂ ਸਾਰੇ ਤੋਰਨੇ?
ਨਹੀਂ ਜਗਜੀਤ ਵੀਰੇ, ਉਹ ਤਾਂ ਕੋਈ ਚੱਕਰ ਨਹੀਂ, ਆਏ ਆ ਫਿਰ ਗਾਵਾਂ ਕਾਫੀ ਆ, ਟਾਈਮ ਜ਼ਿਆਦੇ ਲੱਗ ਜੂਗਾ।
ਸਹੀ ਹੈ। ਇਹਦੀ ਡਿਟੇਲ ਦੱਸ ਦੀ ਕੀ ਹੈ।
ਇਹ ਜਗਜੀਤ ਵੀਰੇ ਦੂਜਾ ਸੂਆ ਵੈੜ ਤੇ ਦੰਦਾਂ 'ਚ ਛੇ ਦੰਦ ਆ।
ਹੂੰ। ਠੀਕ ਹੈ।
ਪਲੂਨ ਨੇ ਅਠਾਈ ਕਿਲੋ ਦੁੱਧ ਦਿੱਤਾ, ਦੁੱਧ ਯਾਨੀ ਤੀਹ ਕਿਲੋ ਪਾ ਦੂ।
ਠੀਕ ਹੈ।
ਫੇਸ ਫੂਸ ਦੀ ਬਹੁਤ ਸੁਨੱਖੀ ਆ ਵੈੜ ਬਾਈ।
ਠੀਕ ਹੈ। ਕੀ ਇਹਦੀ ਕੀਮਤ ਕੀ ਰਹਿਣੀ ਹੈ?
ਇਹ ਵੈੜ ਦੇ ਦਾਂਗੇ ਜਿਸ ਤੇ ਨੋ ਬਾਈ ਆਪਾਂ ਪੂਰੇ ਲੱਖ ਰੁਪਏ ਦੀ।
ਠੀਕ ਹੈ। ਇਹਦੇ ਨਾਲ ਇੱਕ ਗਾਂ ਖੜੀ ਹੋਰ।
ਇਹ ਵੱਛੀ ਬਾਈ ਪਹਿਲਣ ਆ, ਤੁਰ ਕੇ ਦਿਖਾ ਆਨੇ ਆ, ਦੋ ਦੰਦ ਆ, ਵੱਡੀਆਂ ਗਾਈਆਂ ਦੇ ਨਾਲ ਹੀ ਆਈ ਆ।
ਹੂੰ। ਠੀਕ ਹੈ।
ਦੁੱਗ ਵਾਲੇ ਵੀ ਚੱਕ ਰਹੀ ਆ ਹਜੇ ਦੰਦ।
ਕਿੰਨਾ ਚਿਰ ਲੈ ਜੂਗੀ ਸੂਣ ਚ ਇਹ?
ਇਹਦੇ ਹਜੇ ਪੂਰੇ ਬਾਰਾਂ ਦਿਨ ਪੈਂਡਿੰਗ ਆ ਬਾਈ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਹਾਂਜੀ। ਇਹ ਵੱਛੀ ਦਾ ਦੇਣ ਲੈਣ ਆਪਾਂ ਦੇ ਦਾਂਗੇ ਜੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਠੀਕ ਹੈ।
ਦੁੱਗ ਦੇ ਦੰਦ ਹਜੇ ਚੱਕਣੇ ਸ਼ੁਰੂ ਕੀਤੇ ਆ ਵੱਛੀ ਨੇ।
ਠੀਕ ਹੈ। ਲੈ ਚੱਲੀਏ। ਸੋ ਇਦੋਂ ਅੱਗੇ ਦੋਸਤੋ ਸ਼ੁਰੂ ਕਰਦੇ ਹਾਂ ਆਪਾਂ ਵੱਡੀਆਂ ਗਾਵਾਂ ਵੱਡੇ ਢਾਂਚਿਆਂ ਦੀਆਂ। ਵਾਈਟ ਰੰਗ ਦੀ ਗਾਂ ਖੜੀ ਹੈ, ਵਿੱਚ ਬਲੈਕ ਸਪੌਟ ਇਹਦੇ ਦਿਸਦੇ ਹੋਣਗੇ, ਵੱਛਾ ਇਹਦੇ ਨਾਲ ਹੈ। ਖੁਸ਼ਦੀਪ, ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ ਬਾਈ?
ਇਹ ਬਾਈ ਸੁਬਾਹ ਹੀ ਸੂਈ ਆ ਵੈੜ।
ਠੀਕ ਹੈ।
ਇਹ ਤਾਂ ਬੱਚਾ ਹੀ ਨਵਾਇਆ ਕਰਕੇ ਐਂ ਜੇ ਲੱਗਦਾ।
ਅੱਛਾ।
ਸਵੇਰੇ ਸੂਈ ਆ, ਜੇਰ ਜੂਰ ਕੰਪਲੀਟ ਪੈ ਗਈ ਇਹਦੀ।
ਠੀਕ ਹੈ।
ਹਾਂਜੀ।
ਭਾਅ ਕੀ ਰਹਿਣਾ ਇਹਦਾ?
ਆਈਆਂ ਹੁਣੇ ਹੀ ਆ ਵੈੜਾਂ, ਤੁਹਾਡੇ ਸਾਹਮਣੇ ਹੀ ਤਾਰੀਆਂ ਆਪਾਂ ਜੀ।
ਹੂੰ। ਸਹੀ ਹੈ। ਭਾਅ ਕੀ ਰਹੂਗਾ ਇਹਦਾ?
ਭਾ ਬਾਈ ਮੁੱਲ ਜਿੰਨਾ ਮਰੀ ਮਰਜ਼ੀ ਕਰੀ ਜਾਈਏ ਜਗਜੀਤ ਬਾਈ, ਇਹਦਾ ਢਾਈ ਕਰ ਲਈਏ ਚਾਹੇ ਸਵਾ ਦੋ ਕਰ ਲਈਏ, ਕੁਛ ਕਰ ਲਈਏ, ਦੋ ਲੱਖ ਰੁਪਏ ਦੀ ਵੈੜ ਆਪਾਂ ਜਿਸ ਤੇ ਨੂੰ ਦਵਾਂਗੇ ਬਾਈ।
ਹੂੰ। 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 ਦੋ ਲੱਖ ਦੀ।
ਹਾਂਜੀ।
ਠੀਕ ਹੈ, ਓਕੇ। ਸੋ ਦੋਸਤੋ, ਦੋ ਲੱਖ ਰੁਪਇਆ ਡਿਮਾਂਡ ਹੈ। ਥਣ ਹੱਥੀਂ ਚੁਆਈ ਵਾਲੇ ਵੀ ਹੈ ਤੇ ਮਸ਼ੀਨ ਤੇ ਚੁਆਈ।
ਦੁੱਧ ਆਪਾਂ ਕਹੀ ਜਾਈਏ ਹਨਾ, ਇਹ ਸੱਠ ਕਿਲੋ ਪਾ ਦੂ, ਪੈਂਹਠ ਪਾ ਦੂ, ਇੰਨਾ ਉਨਾ, ਉਹ ਵੀਰੇ ਵੈੜ ਵੀ ਦਿਸਦੀ ਆ, ਢਾਂਚਾ ਵੀ ਦਿਸਦਾ, ਰੇਲ ਦੇ ਡੱਬੇ ਜਿੱਡੀ ਵੱਛੀ ਆ, ਫੇਸ ਦੀ ਕੁਆਲਿਟੀ ਤੇ ਜਵਾਨੀ ਅੰਗ ਆ ਪੂਰਾ।
ਹੂੰ। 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 ਠੀਕ ਹੈ।
ਠੀਕ ਆ।
ਚੰਗਾ ਦੁੱਧ ਪਾਊਗੀ ਜੇ ਇਹ ਜੀ ਬੰਦਾ ਸਾਂਭ ਲੂ, ਅਗਲੇ ਦੀ ਖੁਸ਼ੀ ਆ, ਉਹ ਇਹ ਤੋਂ ਤੀਹ ਲੈ ਲੇ, ਵੀਹ ਲੈ ਲੇ, ਚਾਹੇ ਪੰਜਾਹ ਕਿਲੋ ਲੈ ਲੇ, ਕੱਢੂ ਉਹਨਾਂ ਜਿੰਨਾ ਸਾਂਭੂ, ਕਿਉਂਕਿ ਜਿਹੜਾ ਇਹਦਾ ਸਟਰਕਚਰ ਆ ਬਾਈ, ਦੁਬਾਰੇ ਤੋੜ ਦਿੰਨੇ ਆਪਾਂ, ਥੋੜਾ ਇਹ ਧੱਕਾ ਕਰ ਦਿੰਗਾ।
ਹੂੰ ਠੀਕ ਹੈ, ਘੁਮਾ ਦੇ। ਸਹੀ ਹੈ। ਹੂੰ ਹੂੰ
ਤੇ ਬੇਨਸ ਵਗੈਰਾ ਆਰਡਰ ਤੇ ਆਰਡਰ ਦਾ ਡਿਜ਼ਾਈਨ ਆ ਜਿਹੜਾ, ਸਰਦੀਆਂ 'ਚ ਇਹੋ ਜਿਹੀਆਂ ਗਾਈਆਂ ਪਚਵੰਜਾ ਸੱਠ ਕਿਲੋ ਨੂੰ ਟੱਚ ਕਰ ਜਾਂਦੀਆਂ ਬਾਈ।
ਹੂੰ ਸਹੀ ਹੈ। ਸੋ ਦੋਸਤੋ
ਦੁੱਧ ਵਾਲੀਆਂ ਚੀਜ਼ਾਂ, ਬੱਚੇ ਲੈਣ ਵਾਲੀਆਂ।
ਠੀਕ ਹੈ। ਸੋ ਇਹ ਪਹਿਲੇ ਨੰਬਰ ਤੇ ਜਿਹੜੀਆਂ ਇੱਧਰ ਵੱਡੀਆਂ ਗਾਵਾਂ ਖੜੀਆਂ ਉਹਨਾਂ ਦੇ ਵਿੱਚੋਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤੋਂ ਅੱਗੇ ਇੱਕ ਹੋਰ ਤੁਹਾਨੂੰ ਸੋਹਣੇ ਢਾਂਚੇ ਦੀ ਗਾਂ ਦਿਖਾਉਣੇ ਆ। ਇਹਦਾ ਥਣ ਹਵਾਨਾ ਤੁਸੀਂ ਦੇਖ ਲਓ, ਇਹ ਤੇ ਨਾੜਾਂ ਕਾਫੀ ਦਿਸਦੀਆਂ ਹਵਾਨੇ ਦੇ ਉੱਤੇ, ਇਧਰੋਂ ਤੁਸੀਂ ਦੇਖੋਗੇ। ਖੁਸ਼ਦੀਪ ਇਹਦੀ ਡਿਟੇਲ ਨਾਲ ਦੱਸਦਾ ਜਾਈਂ।
ਇਹ ਦੂਜਾ ਸੂਆ ਜਗਜੀਤ ਬਾਈ, ਦੰਦਾਂ 'ਚ ਚਾਰ ਦੰਦ ਕੰਪਲੀਟ ਆ, ਛਿੱਗ ਦੇ ਕੱਢ ਰਹੀ ਆ ਬਾਈ।
ਹੂੰ ਕਿੰਨਾ ਟਾਈਮ ਲੈ ਜੂਗੀ ਇਹ?
ਇਹਦੇ ਦਸ ਦਿਨ ਪਏ ਆ ਬਾਈ।
ਠੀਕ ਹੈ।
ਹਾਈਟ weight ਤਾਂ ਮੰਨ ਕੇ ਚੱਲੋ ਸਾਰੀਆਂ ਵਹਿੜਾਂ ਹੀ ਉੱਪਰ ਖੜੀਆਂ, ਤੇ ਇਹ ਆਪਾਂ ਅਠਾਰਾਂ ਵਹਿੜਾਂ ਇਕੱਠੀਆਂ ਲਈਆਂ ਸੀਗੀਆਂ।
ਹੂੰ ਠੀਕ ਹੈ।
ਹਾਂਜੀ, ਉਹਨਾਂ ਚੋਂ ਆਪਾਂ ਕੁਛ ਵਹਿੜਾਂ ਪਹਿਲਾਂ ਦਿਖਾਤੀਆਂ, ਕੁਛ ਮੰਨ ਕੇ ਚੱਲੋ ਤਿੰਨ ਚਾਰ ਕੱਲ ਸੇਲ ਹੋ ਗਈਆਂ ਜੀ।
ਇਹ ਠੀਕ ਹੈ।
ਹਾਂਜੀ, ਉਹ ਸੱਜਣ ਮਿੱਤਰ ਵੇਚਣ ਵਾਲੇ ਹੀ ਲੈ ਗਏ ਜੀ।
ਠੀਕ ਹੈ। ਇਹਦਾ ਭਾਅ ਕੀ ਰਹਿਣਾ ਖੁਸ਼ਦੀਪ?
ਇਹ ਵਹਿੜ ਆਪਾਂ ਜਗਜੀਤ ਬਾਈ ਦੇ ਦਾਂਗੇ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ।
ਲੈ ਚੱਲੀ ਅੰਦਰ। ਸੋ ਇੱਕ ਪਚਵੰਜਾ ਦੱਸੋ ਇਹਦੀ ਡਿਮਾਂਡ ਹੈ।
ਇਹਨਾਂ ਚੋਂ ਮੰਨ ਕੇ ਚੱਲੋ ਕੋਈ ਵੀ ਵਹਿੜ ਇਹੋ ਜਿਹੀ ਨਹੀਂ ਵੀ ਜਿਹੜੀ ਤੀਹ ਪੈਂਤੀ ਕਿਲੋ ਵਾਲੀ ਆ, ਹੈ ਸਾਰੀਆਂ ਚਾਲੀ ਪੰਤਾਲੀ ਪਲੱਸ ਵਾਲੀਆਂ ਹੀ ਆ।
ਹੂੰ
ਬਾਕੀ ਅਗਲੇ ਦੀ ਬਾਈ ਜਿੰਨੀ ਕਿ ਸਾਂਭ ਸੰਭਾਲ ਆ, ਉਹਨਾਂ ਕੁ ਦੁੱਧ ਕੱਢ ਦੇਣਗੀਆਂ।
ਹੂੰ ਠੀਕ ਹੈ। ਸੋ ਇਦੋਂ ਅੱਗੇ ਤੁਹਾਨੂੰ ਹੋਰ ਗਾਵਾਂ ਦਿਖਾਉਣੇ ਆ ਦੋਸਤੋ, ਵੱਡੇ ਢਾਂਚਿਆਂ ਦੀਆਂ ਗਾਵਾਂ ਇੱਥੇ ਅੱਜ ਵਿਕਰੀ ਵਾਸਤੇ ਖੜੀਆਂ। ਤਿੰਨ ਨੰਬਰ ਵਾਲੀ ਵੈੜ।
ਇਹ ਵੀ ਬਾਈ ਜਗਜੀਤ ਦੂਜਾ ਸੂਆ, ਥੋੜਾ ਭੱਜਦੀ ਜ਼ਿਆਦੇ ਆ ਇਹ, ਤੇ ਦੁੱਧ ਇਹਦਾ ਤੀਹ ਕਿਲੋ ਪਾਇਆ ਵਾ ਵੀਰੇ।
ਹੂੰ ਠੀਕ ਹੈ। ਠੀਕ ਹੈ। ਕੀ ਭਾਅ ਰਹੂਗਾ ਤੇ ਕਿੰਨੇ ਦਿਨ ਲੈ ਜੂ?
ਇਹ ਇਹ ਦੇ ਦਾਂਗੇ ਆਪਾਂ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ।
ਇੱਕ ਪੰਦਰਾਂ ਦੀ। ਮਾੜੀ ਪੂਛ ਫੜ ਲਈ, ਇੱਥੋਂ ਹੀ ਹਵਾਨਾ ਦਿਖਾ ਦਿੰਦੇ ਹਾਂ।
ਹਾਂਜੀ, ਅਜੇ ਸੱਤ ਅੱਠ ਦਿਨ ਪੈਂਡਿੰਗ ਆ ਬੈਠ ਦੇ।
ਠੀਕ ਹੈ। ਸੋ ਦੋਸਤੋ ਇਹ ਰੁੱਖ ਹੈ ਇਹਦੇ ਹਵਾਨੇ ਦਾ, ਸੱਤ ਅੱਠ ਦਿਨ ਹਜੇ ਲੈਂਦੀ ਹੈ।
ਹਾਂਜੀ,
ਵੱਡੀ ਗਾਂ ਬਈ ਇਦੋਂ ਅੱਗੇ।
ਇਹ ਤੋਰ ਦਿੰਨਾ ਜਗਜੀਤ ਵੀਰੇ।
ਹੂੰ
ਇਹ ਮੰਨ ਕੇ ਚੱਲੋ ਵੀ ਜੇ ਕੋਈ ਵੀਰ ਸਾਂਭ ਸਕਦਾ, ਕੱਚੀ ਆ ਹਜੇ ਵਹਿੜ,
ਠੀਕ ਹੈ। ਕਿੰਨਾ ਟਾਈਮ ਰਹਿੰਦਾ ਹੋਊਗਾ ਤਾਂ?
ਪੂਰੇ ਪੱਚੀ ਦਿਨ ਪਏ ਆ ਬਾਈ।
ਠੀਕ ਹੈ।
ਠੀਕ ਹੈ ਜੀ, ਤੇ ਜਿਆਦੇ ਨਜਾਇਜ਼ ਜਿਆਦੇ ਚੰਗੇ ਦੁੱਧ ਦੀ ਉਮੀਦ ਆਪਾਂ ਨੂੰ।
ਹੂੰ ਠੀਕ ਹੈ, ਓਕੇ।
ਹਾਂਜੀ, ਬੈੜ ਨੇ ਬਵੰਜਾ ਕਿਲੋ ਪੀਕ ਟੱਚ ਕੀਤਾ ਜੀ ਇਹਨੇ। ਆ ਜਾ ਹੱਕੀ ਪੁੱਤ। ਆਹੋ,
ਸੋ ਦੋਸਤੋ ਇਹਦਾ ਵਜਨ ਦੇਖਿਓ ਗਾਂ ਦਾ,
ਆ ਜਾ ਪੁੱਤ, ਆ ਜਾ। ਵੀ ਵੱਡੀ ਬੁੱਢੀ ਤਾਂ ਤੁਸੀਂ ਇੱਥੇ ਜੱਜ ਕਰ ਲਓ ਰਾਜੂ, ਖੜੀ ਦੇ ਇਧਰਲੇ ਪਾਸੇ ਹੋ ਕੇ, ਵੀ ਦੂਜੀ ਸਾਈਡ ਦੀ ਬੰਦਾ ਨਹੀਂ ਦਿਸਦਾ, ਇੰਨੀ ਕੁ ਵੱਡੀ ਆ।
ਇਹ ਸਹੀ ਹੈ। ਪਿਕਅਪ ਤੇ ਜਾਣ ਵਾਲੀ ਗਾਂ ਦੋਸਤੋ, ਇਹ ਛੋਟੇ ਹਾਥੀ ਤੇ ਨਹੀਂ ਜਾਣੀ, ਇੰਨਾ ਕੁ ਵਜਨ ਇਹਦਾ, ਇੰਨੀ ਕੁ ਲੰਬਾਈ ਹੈ। ਥੋੜੀ ਖਿੱਚ ਲਾ ਅੱਗੇ ਨੂੰ ਜੇ ਤੁਰਦੀ ਹੈ ਤਾਂ। ਵੈਸੇ ਨੇ ਹਜੇ ਦੁੱਧ ਤਾਂ ਲਾਉਣਾ ਹੀ ਸ਼ੁਰੂ ਕਰਨਾ ਤੁਹਾਨੂੰ।
ਬਾਈ ਇਹ ਤਾਂ ਮੰਨ ਕੇ ਚੱਲ ਮਾੜਾ ਮਾੜਾ ਚੀਪਾਂ ਮਾਰਦੀ ਆ।
ਠੀਕ ਹੈ।
ਇਹ ਜਿਹੜੇ ਬੰਦਿਆਂ ਨੂੰ ਤਾਂ ਮੰਨ ਕੇ ਚੱਲੋ ਪਤਾ ਗਿਆ ਇਹ ਚੀਜ਼ਾਂ ਦਾ ਵੀ ਐਚ ਐਫ I we breed ਗੁੱਝੀ ਨਹੀਂ ਰਹਿੰਦੀ, ਉਹ ਇਦੋਂ ਪਹਿਲਾਂ ਵੀ ਆਪਾਂ ਕੱਚੀਆਂ ਦਿਖਾਈਆਂ, ਅਗਲੇ ਨੇ ਕੱਚੀ ਕੋਈ ਖਰੀਦ ਲੈਣੀ ਹੁੰਦੀ ਹੈ ਜੀ, ਕਿਉਂਕਿ ਤਿਆਰ ਹੋ ਕੇ ਇਦਾਂ ਦਾ ਜਿੱਦਾਂ ਬੈੱਡ ਵਜੂਦ ਆ, ਇਹਨੇ ਇੰਨੀ ਕੁ ਸੋਹਣੀ ਲੱਗਣ ਲੱਗ ਜਾਣਾ ਵੀ ਤੀਹ ਚਾਲੀ ਹਜ਼ਾਰ ਰੁਪਈਏ ਦਾ ਤਾਂ ਮੌਕੇ ਤੇ ਦੋ ਚੌਂ ਦਿਨਾਂ 'ਚ ਹੀ ਡਿਫਰੈਂਸ ਪੈ ਜਾਣਾ ਇਹਦਾ।
ਹੂੰ ਹੂੰ ਸਹੀ ਹੈ। ਹੂੰ ਸਹੀ ਹੈ। ਲੈ ਚੱਲੀ ਬਈ। ਸੋ ਦੋਸਤੋ, ਇਹਦੇ ਕੱਚੀ ਹੈ, ਜਿਹਨੂੰ ਸਮਝ ਆਉਂਦੀ ਕਰੋ ਕਾਲ। ਬਹੁਤ ਵੱਡੇ ਢਾਂਚੇ ਦੀ ਐਚ ਐਫ ਤੁਹਾਨੂੰ ਦਿਖਾ ਰਿਹਾ। ਵਜਨ ਦੇਖੋ ਗਾਂ ਦਾ, ਲੰਬਾਈ ਦੇਖੋ, ਹਾਈਟ ਫੁੱਲ ਹੈ। ਖੁਸ਼ਦੀਪ ਭਾਈ, ਜਿਹੜੀ ਹੁਣ ਗਾਂ ਖੋਲੀ ਆਪਾਂ?
ਇਹ ਬਾਈ ਦੂਜਾ ਸੂਆ ਸੂਣੀ ਆ ਵੀਰੇ, ਤੇ ਚਾਰ ਦੰਦ ਕੰਪਲੀਟ ਆ, ਸਿੱਗ ਦਾ ਇੱਕ ਕੱਢਿਆ ਇਹਨੇ।
ਹੂੰ ਠੀਕ ਹੈ।
ਹਾਂਜੀ,
ਕਿੰਨਾ ਟਾਈਮ ਲੈ ਜੂਗੀ?
ਇਹਦੇ ਬਾਈ ਪੂਰੇ ਹਜੇ ਅਠਾਰਾਂ ਦਿਨ ਵੈੜ ਦੇ ਪੈਂਡਿੰਗ ਆ, ਨੌ ਮਹੀਨੇ ਪੂਰੇ ਹੋਣ ਚ।
ਠੀਕ ਹੈ।
ਹਾਂਜੀ, ਤੇ ਮੰਨ ਕੇ ਚੱਲੋ ਵੀ ਲੈਂਥ ਤਾਂ ਇਹ ਸਾਰੀਆਂ ਵੈੜਾਂ ਦੀ ਕੱਪ ਹੋਈ ਆ, ਕੋਈ ਦੋ ਉਂਗਲਾਂ ਵੱਡੀ ਆ, ਕੋਈ ਦੋ ਉਂਗਲਾਂ ਛੋਟੀ ਆ।
ਹੂੰ ਹੂੰ ਠੀਕ ਹੈ।
ਹਾਈਟ ਆਇਆ ਵੀ ਕਿਸੇ ਦੀ ਨਹੀਂ ਘੱਟ, ਵੀ ਜਿੰਨੀ ਕੁ ਬਰੀਡ ਕੁਆਲਿਟੀ ਆ ਵੈੜ ਚ ਆ ਉਨੀ ਕਿਸੇ ਚ ਵੀ ਨਹੀਂ।
ਹੂੰ ਠੀਕ ਹੈ।
ਇਹ ਸੋਨੂੰ ਵੀ ਖੜਨੀ ਇਹਦੀ ਡਿਫਰੈਂਟ ਜੀ ਲੁੱਕ ਦੀ ਆ।
ਕਮਾਲੀ ਸਹੀ ਹੈ, ਕਮਾਲੀ ਬਈ। ਰੇਟ ਇਹਦਾ ਕੀ ਰਹਿਣਾ ਖੁਸ਼ਦੀਪ ਅੱਜ ਦੇ ਹਿਸਾਬ?
ਰੇਟ ਬਾਈ ਜੇ ਹੁਣ ਕਿਸੇ ਨੇ ਲੈਣੀ ਆ ਤਾਂ ਆਪਾਂ ਇੱਕ ਪੈਂਹਠ ਦੀ, ਠੀਕ ਆ, ਦੇ ਦਾਂਗੇ।
ਹੂੰ ਹੂੰ ਠੀਕ ਹੈ।
ਹਾਂਜੀ, ਕਿਉਂਕਿ ਜ਼ਿਆਦਾਤਰ ਆਪਾਂ ਤੋਂ ਸੇਲ ਪਰਚੇਜ ਵਾਲੇ ਬੰਦੇ ਗਾਵਾਂ ਲੈ ਕੇ ਜਾਂਦੇ ਆ, ਪਰ ਫੇਰ ਵੀ ਆਪਣੇ ਵੀਰ ਡਿਮਾਂਡ ਕਰਦੇ ਕਰਕੇ ਆਪਾਂ ਰੇਟ ਕਰੀਦਾ ਵੀਡੀਓ ਦੇ ਵਿੱਚ।
ਹੂੰ ਹੂੰ ਸਹੀ ਹੈ।
ਹਾਂਜੀ, ਕਿਉਂਕਿ ਜਿੱਦਾਂ ਦੀ ਇਹਦੀ ਫੇਸ ਦੀ ਕੁਆਲਿਟੀ ਆ, ਕੱਲਾ ਐ ਨਹੀਂ ਵੀ ਮੰਨ ਕੇ ਚੱਲੋ ਵੀ ਆਪਾਂ ਕਿਤੇ ਹੋਰ ਗਾਂ ਦੇਖਦੇ ਆ ਵੀ ਉਹ ਵੀ ਡੱਬੀ ਆ ਤੇ ਵੱਡੀ ਹੈਗੀ, ਵੀ ਉਹਦਾ ਕਿਸੇ ਨੇ ਘੱਟ ਮੰਗ ਲਿਆ ਤੇ ਵੀ ਗਾਂ ਨਾ ਗਾਂ ਬਾਈ ਇਦਾਂ ਨਹੀਂ ਮਿਲਦੀ, ਨਾ ਦੁੱਧ ਦੇ ਅਕੋਰਡਿੰਗ ਮਿਲਦੀ ਆ।
ਹੂੰ ਹੂੰ ਹੂੰ
ਗਾਂ ਦੇ ਕੁਛ ਕੁ ਕਰੈਕਟਰਾਂ ਦਾ ਵੀ ਡਿਫਰੈਂਟ ਮੁੱਲ ਹੁੰਦਾ।
ਸਹੀ। ਉਹ ਵੱਡੇ ਢਾਂਚੇ ਦੀ ਗਾਂ ਦੋਸਤੋ ਇਹ ਤੁਹਾਨੂੰ ਦਿਖਾ ਰਿਹਾ ਸੀ। ਰੇਟ ਵੀਡੀਓ 'ਚ ਹੁੰਦੇ ਆ ਤੇ ਨਾਲ ਇਹ ਵੀ ਗੱਲ ਆ ਵੀ ਵਾਕਈ ਅੱਗੇ ਵਪਾਰ ਵਾਲੇ ਵੀਰ ਆਉਂਦੇ ਰਹਿੰਦੇ ਆ, ਉਹਦੇ ਕਰਕੇ ਰੇਟ ਪਰਦੇ 'ਚ ਰੱਖਣਾ ਪੈਂਦਾ। ਇਹ ਤੁਹਾਡੀ ਡਿਮਾਂਡ ਪੂਰੀ ਕਰੀਦੀ, ਹਾਲਾਂਕਿ ਜੇ ਤੁਸੀਂ ਆ ਕੇ ਦੇਖੋ ਪਸ਼ੂ ਤੇ ਸੌਦੇ ਜਿਹੜੇ ਉਹ ਹੁੰਦੇ ਆ। ਖੁਸ਼ਦੀਪ, ਇਦੋਂ ਅੱਗੇ ਗਾਂ ਬਾਈ।
ਇਹ ਵੀ ਦੇਖ ਲਾ ਹੁਣ ਜਗਜੀਤ ਵੀਰੇ, ਐਡੀ ਵਹਿੜ ਆ।
ਸਹੀ ਹੈ।
ਹਾਂ, ਦੂਜਾ ਸੂਆ, ਪਲੂਨ ਦਾ ਚੌਂਤੀ ਕਿਲੋ ਦੁੱਧ ਦਿੱਤਾ ਇਹਦਾ ਬਾਈ।
ਠੀਕ ਹੈ। ਕਿੰਨਾ ਟਾਈਮ ਲੈ ਜੂ ਸੂਣ 'ਚ?
ਇਹਦੇ ਪੰਦਰਾਂ ਦਿਨ ਪਏ ਆ ਬਾਈ ਅਜੇ ਨੌਂ ਮਹੀਨੇ ਪੂਰੇ ਹੋਣ ਚ ਪੂਰੇ।
ਠੀਕ ਹੈ।
ਹਾਂਜੀ।
ਤੇ ਕੀ ਭਾਅ ਰਹਿਣਾ ਇਹਦਾ?
ਇਹਦਾ ਦੇਣ ਲੈਣ ਜੇ ਬਾਈ ਅੱਜ ਦਾ ਰੇਟ ਹੈਗਾ ਜਿਸ ਤੇ ਨੌ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਠੀਕ ਹੈ,
ਥੋੜਾ ਭੱਜਦੀ ਜ਼ਿਆਦੇ ਆ, ਹਾਈਟ ਇੱਥੋਂ ਜੱਜ ਕਰ ਲਓ।
ਸਹੀ ਹੈ।
ਠੀਕ ਆ, ਹਾਈਟ 'ਚ ਸਾਰੀਆਂ ਵਹਿੜਾਂ ਤਕਰੀਬਨ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਆ ਵੀ ਦੇਖ ਲਓ, ਸਾਰੀਆਂ ਹੀ ਇੱਕੋ ਜਿਹੀਆਂ ਵਹਿੜਾਂ, ਫੁੱਲ ਵੱਡੀਆਂ।
ਹੂੰ। ਇਹਦਾ ਅੱਗੋਂ ਅਗਲੀ ਗਾਂ ਦੀ ਕੀ ਡਿਟੇਲ ਹੈ?
ਇਹ ਵੀ ਜਗਜੀਤ ਬਾਈ ਦੂਜਾ ਸੂਆ ਸੂਣਾ ਵਹਿੜ ਨੇ ਤੇ ਅਡਰ ਜਾਣੀ ਕਾਫੀ ਛੱਡੀ ਬੈਠੀ ਆ, ਦਿਨ ਦੇ ਬਾਈ ਪਏ ਆ ਹਜੇ ਬਾਈ।
ਹੂੰ। ਹੂੰ। ਠੀਕ ਹੈ।
ਹਾਂਜੀ, ਇਹਦਾ ਦੁੱਧ ਦਾ ਰਿਕਾਰਡ ਬਹੁਤ ਚੰਗਾ, ਪਲੂਨ ਦਾ ਬਿਆਲੀ ਕਿਲੋ ਦੁੱਧ ਦਿੱਤਾ ਵਹਿੜ ਦਾ ਜੀ।
ਹੂੰ। ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹਦਾ ਹੁਣ ਦਾ ਆਪਾਂ ਡੇਢ ਲੱਖ ਰੁਪਏ ਦੀ ਵਹਿੜ ਦੇ ਦਾਂਗੇ ਜੀ। ਬਾਕੀ ਜੇ ਕੋਈ ਆਪਾਂ ਤੋਂ ਵੀਰ ਲੋਟ ਚ ਗਾਈਆਂ ਲੈਣਾ ਚਾਹੁੰਦਾ ਜੀ, ਉਹ ਵੀ ਆਪਣੇ ਨਾਲ ਸੰਪਰਕ ਕਰ ਲੇ, ਵਿੱਚੇ ਕੱਚੀਆਂ ਛੋਟੀਆਂ ਵੱਡੀਆਂ ਉਹਦਾ ਉਦਾਂ ਦਾ ਫਿਰ ਮਾਨਤਾਨ ਹੋ ਜਾਊਗਾ ਜੀ।
ਹੂੰ। ਹੂੰ। ਠੀਕ ਹੈ। ਘੁਮਾ ਲਈ ਬਈ ਮਾੜਾ ਜਿਹਾ।
ਆ ਜਾ ਪੁੱਤ। ਕਿਉਂਕਿ ਬਾਈ ਮੰਨ ਕੇ ਚੱਲੋ ਵੀ ਜੇ ਇੱਕ ਆਪਾਂ ਜ਼ਿਆਦਾ ਚੰਗੀ ਗਾਂ ਲੈ ਲੈਂਦੇ ਆ, ਇੱਕ ਉਹਦੇ ਨਾਲ ਆਪਾਂ ਚਾਹੇ ਮੀਡੀਅਮ ਗਾਂ ਹੀ ਲੈ ਲਈਏ ਪੱਚੀ ਕਿਲੋ ਵਾਲੀ, ਨਾਲੇ ਤਾਂ ਆਪਾਂ ਨੂੰ ਨਹੀਂ ਰੇਟ ਮਹਿਸੂਸ ਹੁੰਦਾ ਤੇ ਨਾਲੇ ਮੰਨ ਕੇ ਚੱਲੋ ਆਪਣੇ ਘਰ ਗਾਂ ਚੰਗੀ ਉੱਠ ਜਾਂਦੀ ਆ।
ਹੂੰ। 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 ਠੀਕ ਹੈ। ਅੱਛਾ, ਇਹ ਤਾਂ ਗਾਵਾਂ ਜਿਵੇਂ ਵੱਡੀਆਂ ਗਾਵਾਂ ਦਿਖਾ ਰਹੇ ਆਪਾਂ, ਫਾਰਮ ਵਾਲੀਆਂ ਗਾਵਾਂ ਹਨਾ?
ਹਾਂਜੀ
ਆਮ ਫਾਰਮਰ ਵੀਰ ਘਰੇਲੂ ਗਾਂ ਪਸੰਦ ਕਰਦੇ ਆ ਤੇ ਭਾਅ ਵੀ ਉਹ ਪਸੰਦ ਕਰਦੇ ਆ ਵੀ ਲੱਖ ਦੇ ਆਸ-ਪਾਸ ਵਾਲੀਆਂ ਹੋਣ, ਉਦਾਂ ਦੀਆਂ ਵੀ ਆ ਜਾਂਦੀਆਂ।
ਹਾਂਜੀ। ਹਾਂ ਜਗਜੀਤ ਬਾਈ ਆ ਤਾਂ ਜਾਂਦੀਆਂ, ਪਰ ਮੰਨ ਕੇ ਚੱਲੋ ਵੀ ਆਪਣੇ ਕੋਲੇ ਘੱਟ ਤੋਂ ਘੱਟ ਵੀ ਅੱਸੀ ਪਚਾਸੀ ਤੋਂ ਰੇਟ ਸ਼ੁਰੂ ਹੁੰਦੇ ਆ, ਇਦੂੰ ਘੱਟ ਵਾਲੀ ਤਾਂ ਬਾਈ ਹੁੰਦੀ ਨਹੀਂ, ਉਹ ਵੀ ਕਦੇ ਨਾ ਕਦੇ ਇੱਕ ਦੋ ਵਹਿੜਾਂ ਜ਼ਿਆਦਾਤਰ ਆਪਣੇ ਕੋਲੇ।
ਠੀਕ ਹੈ। ਦੋਸਤੋ, ਇਹ ਅੰਦਰ ਕੁਛ ਗਾਵਾਂ ਖੜੀਆਂ, ਆਪਾਂ ਉਹਦੀ ਜਾਣਕਾਰੀ ਲੈ ਲੈਂਦੇ ਹਾਂ। ਖੁਸ਼ਦੀਪ, ਕੀ ਡਿਟੇਲ ਹੈ ਇਸ ਵੈੜ ਦੀ?
ਆ ਤਾਂ ਬਾਈ ਗਾਂ ਜੇ ਗਾਂ ਕੱਚੀ ਹੈਗੀ ਜ਼ਿਆਦੇ, ਆ ਵੈੜ ਦੇ ਰਹਿ ਗਏ ਬਾਈ ਤੇਈ ਕੁ ਦਿਨ ਬਾਈ ਹੁਣ।
ਹੂੰ ਹੂੰ। ਠੀਕ ਹੈ।
ਹਾਂਜੀ।
ਠੀਕ ਹੈ।
ਤੇ
ਇਹ ਤੋਂ ਅੱਗੇ ਖੁਸ਼ਦੀਪ ਦੋ ਸੂਈਆਂ ਸਵਾਈਆਂ ਗਾਵਾਂ ਖੜੀਆਂ।
ਇਹ ਜਗਜੀਤ ਵੀਰੇ ਆਪਾਂ ਦਿਖਾਉਂਦੇ ਆ, ਮੰਨ ਕੇ ਚੱਲੋ ਹੁਣੇ ਵੀਡੀਓ ਤੋਂ ਆਪਣੇ ਸਟਾਰਟ ਹੋਣ ਤੋਂ ਪਹਿਲਾਂ ਗਾਵਾਂ ਦਾ ਦੋਨਾਂ ਦਾ ਸੌਦਾ ਹੋ ਗਿਆ ਜੀ।
ਠੀਕ ਹੈ।
ਇਹ ਜੋੜੇ ਦਾ ਸੌਦਾ ਹੋਇਆ ਦੋ ਲੱਖ ਪੈਂਤੀ ਹਜ਼ਾਰ ਰੁਪਏ ਦਾ ਜੀ।
ਇਹ ਪਹਿਲੀ ਗਾਂ ਤੋਰੀ ਬਈ, ਮਾੜਾ ਜਿਹਾ ਆਈਡੀਆ ਮਿਲ ਗਿਆ ਜੇ ਕੋਈ ਫਾਰਮਰ ਵੀਰ ਘਰੇ ਰੱਖਣਾ।
ਇਹਦੇ ਥੱਲੇ ਅਠਾਈ ਕਿਲੋ ਦੁੱਧ ਤਿਆਰ ਸੀ ਜਗਜੀਤ ਵੀਰੇ ਵੈੜ ਦੇ ਥੱਲੇ।
ਠੀਕ ਹੈ। ਠੀਕ ਹੈ।
ਹਾਂ, ਅੱਠ ਦਿਨ ਦੀ, ਸੱਤ ਅੱਠ ਦਿਨ ਦੀ ਸੂਈ ਸੀਗੀ ਜੀ।
ਠੀਕ ਹੈ।
ਇਹ ਮੰਨ ਕੇ ਚੱਲੋ ਵੀ ਘਰ ਬੰਦੇ ਦਾ ਹੈ, ਬੰਨ ਕੀ ਰੱਖਦੇ, ਛੋਟਾ ਜਿਹਾ ਫਾਰਮ ਆ।
ਹੂੰ।
ਉਹ ਜਿਹੜੀ ਆਪਾਂ ਪਹਿਲਾਂ ਵੀ ਪਿਛਲੀ ਵੀਡੀਓ ਪਾਈ ਸੀ ਵਾਈਟ ਕਲਰ ਦੀ ਗਾਂ, ਉਹ ਲੈਂਦੇ ਸੀਗੇ ਜੋੜਾ ਉਹਨਾਂ ਗਾਵਾਂ ਚੋਂ।
ਠੀਕ ਹੈ।
ਉਹਦੇ ਚਲੋ ਅੰਜਲ ਨਹੀਂ ਸੀ, ਉਹ ਅੰਮ੍ਰਿਤਸਰ ਸਾਈਡ ਉੱਠ ਗਈਆਂ।
ਠੀਕ ਹੈ।
ਇਹ ਉਹਨਾਂ ਨੇ ਵਹਿੜਾਂ ਦਾ ਜੋੜਾ ਆਪਾਂ ਤੋਂ ਹੁਣ ਲਿਆ, ਪਰਚੇਜ ਕਰਿਆ ਜੀ।
ਦੋ ਲੱਖ ਪੈਂਤੀ ਹਜ਼ਾਰ ਚ ਜੋੜਾ।
ਦੋ ਲੱਖ ਪੈਂਤੀ ਹਜ਼ਾਰ ਚ ਬਾਈ।
ਫਿਰ ਇਹ ਤਾਂ ਜਿਵੇਂ ਹੁਣ ਗਾਂ ਦੇਖਦੇ ਆ।
ਇਹਦਾ ਕੱਲੀ ਦਾ ਵੀਰੇ ਡੇਢ ਲੱਖ ਰੁਪਈਆ ਆਪਾਂ ਮੁੱਲ ਕਰਦੇ ਸੀ, ਉਹਦਾ ਮੰਨ ਕੇ ਚੱਲੋ ਇੱਕ ਵੀ ਜੋੜੇ ਦਾ ਦੋ ਸੱਤਰ ਮੁੱਲ ਕਰਦੇ ਸੀ।
ਹੂੰ। ਠੀਕ ਹੈ। ਦੋ ਪੈਂਤੀ ਦਾ।
ਇਹ ਆਪਾਂ ਜਾਣੀ ਮੰਨ ਕੇ ਚੱਲੋ ਇੱਕ ਤੀਹ ਚ ਪਾ ਕੇ ਦਿੱਤੀ ਆ, ਉਹ ਇੱਕ ਪੰਜ ਚ ਬਾਈ।
ਠੀਕ ਹੈ। ਯਾਨੀ ਜੇ ਕੋਈ ਵੀਰ ਇਦਾਂ ਦੀ ਗਾਂ ਲੱਭਦਾ, ਜਿਵੇਂ ਹੁਣ ਇਹ ਗਾਂ ਦਾ ਥਣ ਹੋਣਾ ਵੀ ਘਰੇ ਦੁੱਧ ਚੋਣ ਵਾਸਤੇ ਵਧੀਆ, ਢਾਂਚਾ ਵੀ ਚੰਗਾ, ਮਤਲਬ ਇਦਾਂ ਦੀ ਗਾਂ ਇਸ ਭਾਅ 'ਚ ਮਿਲ ਸਕਦੀ ਹੈ।
ਹਾਂਜੀ, ਇਹ ਬਾਈ ਮੰਨ ਕੇ ਚੱਲੋ ਬਈ ਇਹੀ ਆਪਾਂ ਗੱਲ ਕਹਿੰਦੇ ਹੁੰਦੇ ਆ ਵੀ ਮਾੜਾ ਮੋਟਾ ਹੁਣ ਜਿਵੇਂ ਗੁਣ ਦੇਖੀਏ, ਇਹ ਬਹੁਤ ਗਾਵਾਂ ਨਾਲੋਂ ਇਹ ਚ ਗੁਣ ਚੰਗੇ ਆ, ਪਰ ਨਾਲ ਹਾਈਟ, ਬਾਡੀ weight ਬਹੁਤ ਚੀਜ਼ਾਂ ਮੈਟਰ ਕਰਦੀਆਂ।
ਹੂੰ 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 ਸਹੀ ਹੈ। ਸੋ ਦੋਸਤੋ, ਵਾਕਈ ਇਹ ਦੋਨੇ ਗਾਵਾਂ ਘਰੇ ਦੁੱਧ ਚੋਣ ਵਾਲੇ ਵੀਰਾਂ ਵਾਸਤੇ ਬਹੁਤ ਚੰਗੀਆਂ ਸੀਗੀਆਂ।
ਹਾਂਜੀ,
ਤੇ ਇਹ ਵੇਖੀਆਂ।
ਹੁਣ ਹਾਈਟ ਦਾ ਜਗਜੀਤ ਬਾਈ ਜਿਹੜੀ ਆ ਕਾਲੀ ਵੈੜ ਆ, ਇਹਦੀ ਜ਼ਿਆਦਾ ਚੰਗੀ ਆ।
ਹੂੰ ਹੂੰ
ਆਰਡਰ ਬਹੁਤ ਟੌਪ ਕਲਾਸ ਲੱਗਿਆ ਬੀਨਸ ਵਾਲਾ।
ਹੂੰ ਹੂੰ
ਇਹ ਰਾਤ ਦੀ ਸੂਈ ਸੀਗੀ ਵੈੜ, ਤੇ ਮੰਨ ਕੇ ਚੱਲੋ ਵੀਹ ਕਿਲੋ ਬੋਲੀ ਸਟਾਰਟਿੰਗ ਆ ਵੈੜ ਥੱਲੇ।
ਹੂੰ
ਦੇਖੋ ਆਰਡਰ ਇਹਦਾ ਕਿੱਡਾ ਚੰਗਾ, ਹਾਈਟ ਵੀ ਵੱਡੀ ਆ।
ਸਹੀ ਹੈ, ਸਹੀ ਸਹੀ ਹੈ। ਸੋ ਇਹ ਅੱਜ ਦੇ ਦੋਸਤੋ ਇਸ ਵੀਡੀਓ ਦੇ ਪਸ਼ੂ ਵਿਕਾਊ ਸੀ ਬਾਈ ਕੋਲ, ਸਾਰੇ ਦਿਖਾਤੇ ਆ।
ਹਾਂਜੀ।
ਆ ਜਾਓ ਜੀ ਇੱਥੇ, ਜਿਹੜਾ ਵੀਰ ਜਿਹੜਾ ਨਗ ਪਸੰਦ ਕਰਦਾ, ਤਸੱਲੀ ਕਰਿਓ, ਨੰਬਰ ਸਕਰੀਨ ਉੱਤੇ ਆ। ਧੰਨਵਾਦ।